ਲੈ ਸਾਡੇ ਦੇਖਦੇ ਦੇਖਦੀ ਦੁਨੀਆ ਬਦਲ ਗਈ। ਮੈਂ ਕੱਲ ਸਾਡੇ ਪਿੰਡ ਵਾਲੇ ਪਲੰਬਰ ਨੂੰ ਕਿਹਾ, ਮੈਂ ਕਿਹਾ ਸ਼ੇਰਾ ਸਾਡੇ ਗੁਸਲਖਾਨੇ ਵਾਲੀ ਟੂਟੀ ਜੀ ਖਰਾਬ ਹੋ ਗਈ, ਮੈਂ ਕਿਹਾ ਆ ਕੇ ਦੇਖੀ ਮਾੜਾ ਜਿਹਾ। ਟੂਟੀ ਦੇਖਣ ਸਾਰ ਬੋਲਦਾ, ਕਹਿੰਦਾ ਤਾਂ ਕਿਹੜੀਆਂ ਟੂਟੀਆਂ ਨੇ ਯਾਰ ਇਹ? ਕਹਿੰਦਾ ਤੁਹਾਡੇ ਗੁਆਂਢੀਆਂ ਨੇ ਸੱਤਰ ਹਜ਼ਾਰ ਦੀਆਂ ਬਾਥਰੂਮ 'ਚ ਕੱਲੀਆਂ ਪਾਈਪਾਂ ਹੀ ਪਵਾਤੀਆਂ। ਮੈਂ ਕਿਹਾ ਚਾਹੇ ਸੱਤਰ ਛੱਡ, ਨੱਬੇ ਦੀਆਂ ਪਵਾ ਲੈਣ। ਮੈਂ ਕਿਹਾ ਨਹਾਉਣਾ ਉਹਨਾਂ ਨੇ ਫੇਰ ਵੀ ਨੌਂ ਵਜੇ ਉੱਠ ਕੇ ਆ। ਚਲੋ ਜੀ, ਮਨ 'ਚ ਚੁੱਬੜੀ ਜੀ ਮੱਚੀ ਪਈ। ਮੈਂ ਕਿਹਾ ਇਹੋ ਜੀਆਂ ਕਿਹੋ ਜੀਆਂ ਪਾਈਪਾਂ ਹੋਏ ਜਿਨ੍ਹਾਂ ਤੇ ਸੱਤਰ ਹਜ਼ਾਰ ਲੱਗ ਗਿਆ। ਮੈਂ ਤਾਂ ਆਨੇ ਬਹਾਨੇ ਜੇ ਬਿੜਕ ਜੀ ਲੈਣ ਵਾਸਤੇ ਅਗਲੇ ਦਿਨ ਵਗ ਗਿਆ। ਮੈਂ ਕਿਹਾ ਸਾਡੇ ਬਾਥਰੂਮ ਦੀ ਬਾਈ ਟੂਟੀ ਖਰਾਬ ਹੋ ਗਈ, ਤੁਹਾਡੇ ਬਾਥਰੂਮ 'ਚ ਨਹਾ ਕੇ ਜਾਣਾ ਸੀ। ਕਹਿੰਦਾ ਮੈਨੂੰ ਬੋਲਦੇ, ਕਹਿੰਦਾ ਨਹਾ ਜਾ ਕੋਈ ਗੱਲ ਨਹੀਂ, ਅਕੇ ਐ ਮੂੰਹ ਘੁਮਾ ਕੇ ਟੂਟੀ ਦਾ ਠੰਡਾ ਪਾਣੀ ਨਿਕਲਿਆ ਆਊ, ਐ ਮੂੰਹ ਘੁਮਾ ਕੇ ਗਰਮ ਪਾਣੀ ਨਿਕਲਿਆ ਆਊ। ਮੈਂ ਕਿਹਾ ਇੱਥੇ ਕੰਮ ਹੀ ਬੜਾ ਟੇਢਾ ਜਿਹਾ ਓਏ। ਮੈਂ ਤਾਂ ਜਾਉਣ ਲੱਗਿਆ ਮੱਥਾ ਮਾਰਨ, ਕਦੇ ਐ ਮੂੰਹ ਘੁਮਾ ਜਾਇਆ ਕਰਾਂ, ਕਦੇ ਐ ਘੁਮਾ ਜਾਇਆ ਕਰਾਂ, ਮੇਰੇ ਸਾਲੇ ਦਾ ਮੇਰੇ ਬਾਰੇ ਪਾਣੀ ਕੱਲਾ ਠੰਡੇ ਹੀ ਆਈ ਗਿਆ। ਅੰਦਰ ਪਾਲਾ ਚੜ ਗਿਆ ਮੈਨੂੰ ਤਾਂ ਜਦੋਂ ਮੈਂ ਬਾਹਲੇ ਮੱਥੇ ਜੇ ਲੱਗ ਗਿਆ ਮਾਰਨ, ਤਾਂ ਤੋਂ ਫੁਹਾਰਾ ਚੱਲ ਪਿਆ, ਸਾਰਾ ਜੂੜਾ ਗਿੱਲਾ ਹੋ ਗਿਆ ਪਾਣੀ ਨਾਲ। ਮੈਂ ਕਿਹਾ ਪੰਦਰਾਂ ਮਿੰਟ ਤਾਂ ਹੀ ਲੰਘੇ ਹੋਏ ਹਲੇ। ਮੈਂ ਕਿਹਾ ਇਦੂੰ ਬਾਅਦ ਤਾਂ ਬੇਇੱਜ਼ਤੀ ਦਾ ਕੰਮ। ਮੈਂ ਤਾਂ ਮੂੰਹ ਹੱਥ ਧੋ ਕੇ ਬਾਹਰ ਨੂੰ ਆ ਗਿਆ। ਕਹਿੰਦੇ ਕਿਵੇਂ ਲੱਗਿਆ ਬਾਥਰੂਮ? ਮੈਂ ਕਿਹਾ ਨਹਾਉਣ ਦਾ ਤਾਂ ਜਮਾਂ ਆਨੰਦ ਹੀ ਆ ਗਿਆ। ਮੈਂ ਕਿਹਾ ਹੈਗਾ, ਮੈਂ ਕਿਹਾ ਸੱਤਰ ਹਜ਼ਾਰ ਵਾਲੀਆਂ ਪਾਈਪਾਂ ਵਾਲਾ ਕੰਮ। ਕੀ ਦੱਸਾਂ ਹੁਣ ਕਚਾਈ ਆਈ ਜਾਵੇ ਵੀ ਜੇ ਇਹਨਾਂ ਨੂੰ ਐ ਪਤਾ ਲੱਗਾ ਵੀ ਬੁੜੇ ਤੋਂ ਤਾਂ ਗਰਮ ਪਾਣੀ ਨਹੀਂ ਨਿਕਲਿਆ, ਮੈਂ ਕਿਹਾ ਫੇਰ ਤਾਂ ਜੰਮੀ ਫਿੱਟੇ ਲਾਹਨਤ ਹੋ ਜੂ। ਐਂ ਤੇ ਟਲ ਕੇ ਕਰਾ ਬਾਹਰ ਨੂੰ ਆ ਗਿਆ। ਫੇਰ ਮੈਂ ਸੋਚੀ ਪਿਆ ਗਿਆ, ਮੈਂ ਕਿਹਾ ਆਪਾਂ ਕਹਿ ਦਿੰਨੇ ਆ ਵੀ ਅੱਜ ਕੱਲ ਦੀ ਜਵਾਨੀ ਲੇਟ ਉੱਠਦੀ ਆ, ਮੈਂ ਕਿਹਾ ਇਹਨਾਂ ਦੇ ਸਾਰੇ ਨਹੀਂ। ਜਦੋਂ ਮੈਂ ਕਿਹਾ ਆਪਣਾ ਟਾਈਮ ਸੀ, ਘਰੇ ਕਿਹੜੇ ਬਾਥਰੂਮ ਹੁੰਦੇ ਸੀ, ਜੰਗ ਮੂੰਹ ਨਰੇ ਆਪਾਂ ਖੇਤਾਂ 'ਚ ਜੰਗਲ ਪਾਣੀ ਵਗ ਜਾਂਦੇ। ਵੀ ਜੇ ਦਿਨ ਚੜ ਗਿਆ ਤਾਂ ਲੋਕ ਐਵੇਂ ਝਾਤੀਆਂ ਜਿਹੀਆਂ ਮਾਰੀ ਜਾਣਗੇ ਵੀ ਹਜੇ ਉਹਨਾਂ ਦਾ ਬੁੜਾ ਹੁਣ ਬੈਠਾ ਹੋਏ। ਮੈਂ ਕਿਹਾ ਅੱਜ ਕੱਲ ਤੇ ਬੈੱਡ ਸਰਾਣੇ ਬਾਥਰੂਮ ਹੁੰਦਾ, ਜਦੋਂ ਜੰਗਲ ਪਾਣੀ ਜਾਣਾ ਹੋਵੇ ਹੱਥ 'ਚ ਫੋਨ ਹੁੰਦਾ, ਸੀਟ ਤੇ ਐ ਲੱਤ ਤੇ ਲੱਤ ਧਰ ਕੇ ਬਹਿ ਜਾਂਦੇ ਨੇ, ਜਿਵੇਂ ਕਚਹਿਰੀਆਂ 'ਚ ਕਲਰਕ ਲੱਗੇ ਹੋਣ। ਮੈਂ ਕਿਹਾ ਇਹਨਾਂ ਨੂੰ ਕੌਣ ਦੇਖਦਾ ਯਾਰ, ਚਾਹੇ ਨੌਂ ਵਜੇ ਉੱਠਣ ਚਾਹੇ ਦਸ ਵਜੇ ਉੱਠਣ, ਆ ਹੱਥ 'ਚ ਫੋਨ ਕਰਕੇ ਤਾਂ ਪਤੰਦਰ ਜਿਹੜਾ ਪੰਜ ਮਿੰਟਾਂ ਦਾ ਕੰਮ ਹੁੰਦਾ ਉਹ ਤੇ ਅੱਧਾ ਘੰਟਾ ਲਾ ਕੇ ਆਉਂਦੇ ਨੇ। ਤਾਂ ਪਤਾ ਨਹੀਂ ਲੈ ਕਿਹੋ ਜਿਹਾ ਜ਼ਮਾਨਾ ਆ ਗਿਆ, ਲੇਟ ਤਾਂ ਆਪੀ ਉੱਠਣ ਹੈਂ।
ਫਲੱਸ਼ 'ਚ ਜਾਣ ਵਾਸਤੇ ਵੀ ਫੀਲਿੰਗ ਇਹ ਚੰਗੇ ਮੁਲਾਜ਼ਮ ਤੋਂ ਘੱਟ ਨਹੀਂ ਲੈਂਦੇ। ਇੱਥੇ ਆਪਣੇ ਹੱਥ 'ਚ ਬੋਤਲ ਹੁੰਦੀ ਸੀ, ਐਂ ਤੁਰੇ ਜਾਂਦੇ, ਨਾਲੇ ਸੈਰ ਕਰੇ ਆਉਂਦੇ, ਨਾਲੇ ਟਾਈਮ ਸਿਰ ਘਰੇ ਆ ਜਾਂਦੇ। ਇੱਥੇ ਕੋਈ ਸੈਰ ਨਹੀਂ, ਗੇਟ ਖੋਲੋ, ਹੱਥ 'ਚ ਫੋਨ ਐ, ਬੈਠੋ ਟੌਰ ਨਾਲ। ਚੰਗੀਆਂ ਫੀਲਿੰਗਾਂ ਚੱਕੀ ਫਿਰਦੇ ਨੇ ਭਾਈ ਇਹ ਤਾਂ। ਚਲੋ ਛੱਡੋ, ਪਹਿਲਾਂ ਮੈਂ ਆਪਦੇ ਜਵਾਕ ਨੂੰ ਐਂ ਕਹਿੰਦਾ ਹੁੰਦਾ ਸੀ ਵੀ ਦੋ ਅੱਖਰ ਪੜ੍ਹ ਲਾ ਓਏ, ਕੋਈ ਪੜ੍ਹੀ ਲਿਖੀ ਨੂੰਹ ਲਿਆਵਾਂਗੇ। ਉਹਦੇ ਦਾ ਮੈਂ ਕਹਿਣ ਲੱਗਾ, ਮੈਂ ਕਿਹਾ ਪੁੱਤ ਨੂੰਹ ਤਾਂ ਫੇਰ ਦੇਖਾਂਗੇ, ਦੋ ਅੱਖਰ ਚੱਜ ਦੇ ਪੜ੍ਹ ਲਈਂ, ਨਹੀਂ ਕਿਸੇ ਚੰਗੇ ਬਾਥਰੂਮ 'ਚ ਨਹਾਉਣਾ ਵੀ ਔਖਾ ਹੋ ਜੂ। ਮੈਨੂੰ ਲੱਗਦਾ ਉਹਦੇ ਵਾਸਤੇ ਵੀ ਬੰਦਾ ਬਾਰ੍ਹਵੀਂ ਬੂਰਵੀਂ ਪਾਸ ਤਾਂ ਹੋਣਾ ਚਾਹੀਦਾ ਯਾਰ, ਨਹੀਂ ਮੇਰੇ ਵਾਂਗੂ ਐਂ ਟੂਟੀਆਂ ਹੀ ਘੁਮਾ ਕੇ ਮੁੜ ਆਊ। ਚਲੋ ਭਾਈ, ਤੁਹਾਡੇ ਕਿੰਨਾ ਕਿੰਨਾ ਦੇ ਨੇ ਹੋਏ ਛੱਤਰ ਹਜ਼ਾਰ ਵਾਲੀ ਪਾਈਪਾਂ ਵਾਲੇ ਬਾਥਰੂਮ? ਮੈਂ ਤਾਂ ਨਹੀਂ ਫਿਰ ਕਦੇ ਤੁਹਾਡੇ ਘਰੇ ਆਉਂਦਾ ਤੰਦਰੋ, ਮੈਨੂੰ ਤਾਂ ਮੂੰਹ ਹੱਥ ਧੋ ਕੇ ਮੋੜ ਦੋਗੇ ਤੁਸੀਂ। ਚਲੋ ਭਾਈ, ਜਿਉਂਦੇ ਵੱਸਦੇ ਰਹੋ। ਚੰਗੇ ਬਾਥਰੂਮ ਤਾਂ ਪਾ ਲਏ, ਪਰ ਸੁਨੇਹਾ ਉੱਠ ਖੜਿਆ ਕਰੋ, ਸੁਨੇਹਾ ਉੱਠ ਖੜਿਆ ਕਰੋ ਪੁੱਤ।